ਕੰਮ ਨਹੀਂ ਕਰਦੇ ਜੇ ਕੰਮ ਕਰਨ ਆਏ ਤਾਂ ਆਹ ਬੰਦੇ ਨੇ ਸਾਡੇ ਮੁੰਡੇ ਨਾਲ ਬੱਤਸਲੂਕੀ ਬੋਲੀ ਬਾਲਮੀਕੀ ਭਾਈਚਾਰੇ ਵਾਸਤੇ ਬੱਤਸਲੂਕੀ ਕਰੇ ਸਾਡਾ ਜੜਾ ਅਫਸਰ ਸੀ ਕੁਲਵਿੰਦਰ ਜੀ ਇਹ ਆਇਆ ਉਹਨੂੰ ਵੀ ਬਸਬਦ ਬੋਲਿਆ ਕਹਿੰਦੇ ਇੱਥੇ ਕਰਕੇ ਲਿਆਈ ਪੀਏ ਦਸਬੇ ਬਾਮਣੀ ਜੇ ਇਹਨਾਂ ਦਾ ਕੰਮ ਨਾ ਕਰੇ ਤੇ ਕਿੰਨਾਂ ਦੇ ਕੀੜੇ ਚਲ ਜਾਣ ਜੇ ਸੀਵਰਮੈਨ ਕੰਮ ਨਾ ਕਰੇ ਗਲੀ ਗਲੀ ਤੇ ਕੀੜੇ ਚਲ ਜਾਣ ਸੀਵਰਮੈਨ ਇੱਕ ਐਜਾ ਬੰਦਾ ਗੱਟਰ ਦੇ ਵਿੱਚ ਵੱੜਦਾ ਹੀ ਉਹ ਮਰ ਵੀ ਸਕਦਾ ਗੈਸ ਵੀ ਆਂਦੀ ਸਭ ਕੁਝ ਹੁੰਦਾ ਨਾ ਪਰ ਉਹਦੇ ਨਾਲ ਕੋਈ ਉਹ ਨਹੀਂ ਕਰਦਾ ਪਰ ਇਹ ਬੰਦੇ ਜਾ ਕੇ ਉੱਥੇ ਤੀਜੀ ਗਲੀ ਤੇ ਜਾ ਕੇ ਪੰਗਾ ਪਾਇਆ ਜੀ ਅਸੀਂ ਇਨਸਾਫ ਚਾਹੁੰਦੇ ਗੋਡੇ ਫੜ ਕੇ ਪੈਰ ਫੜੜੇਗਾ ਤਾਂ ਹਟਣ ਦੇਵੋਗੇ ਔਰ ਗਲੀਆਂ ਸਫਾਈ ਨਹੀਂ ਹੋਣ ਦੇਣੀਆਂ ਜਦ ਤੱਕ ਜੇ ਅਸੀਂ ਸ਼੍ਰੀਮਾਨ ਜੀ ਸਭ ਤੋਂ ਪਹਿਲਾਂ ਤੋਂ ਈਓ ਸਾਹਿਬ ਨੇ ਜਵਾਬ ਦਿੱਤਾ ਉਹ ਸਾਨੂੰ ਗਟਰ ਦੇ ਵਿੱਚ ਨਹੀਂ ਵੜਨਾ ਪਰ ਐਮਸੀ ਦੇ ਕਹਿਣ ਦੇ ਵਜੂਦ ਅਸੀਂ ਬਾੜ ਦੇ ਵਿੱਚੋਂ ਇਕੱਲੇ ਇਕੱਲੇ ਬਾੜ ਦੇ ਅਕੇ ਇੱਕ ਬੰਦਾ ਕੱਟ ਗਿਆ ਇੱਧਰ ਸਫਾਈ ਕਰਾਈ ਬਾਬਾ ਐਮਸੀ ਸਾਹਿਬ ਰੋਲਾ ਪੰਦਾ ਹੀ ਸਾਡੇ ਨਾਲ ਲੜਦਾ ਹੀ ਜਾ ਜਾ ਕੇ ਵੀ ਮੇਰਾ ਕੰਮ ਨਹੀਂ ਕਰਦੇ ਜੇ ਕੰਮ ਕਰਨ ਆਏ ਤਾਂ ਉਹ ਬੰਦੇ ਨੇ ਸਾਡੇ ਮੁੰਡੇ ਨਾਲ ਬੱਤਸਲੂਕੀ ਬੋਲੀ ਬਾਲਮੀਕੀ ਬਾਈਚਾਰੇ ਵਾਸਤੇ ਬੱਤਸਲੂਕੀ ਕਰੇ ਸਾਡਾ ਜਿਹੜਾ ਅਫਸਰ ਸੀ ਕੁਲਵਿੰਦਰ ਜੀ ਇਹ ਆਇਆ ਉਹਨੂੰ ਵੀ ਬੱਤਸਲੂਕੀ ਬੋਲਿਆ ਇਕੱਠੇ ਕਰਕੇ ਲਿਆ ਵੀ ਇਹ ਦੱਸੋ ਵੀ ਇਹ ਬਾਂਮਣੇ ਜੇ ਇਹਨਾਂ ਦਾ ਕੰਮ ਨਾ ਕਰੇ ਤੇ ਕਿਹਨਾਂ ਦੇ ਕੀੜੇ ਚਲ ਜਾਣ ਜੇ ਸੀਵਰਮੈਨ ਕੰਮ ਨਾ ਕਰੇ ਗਲੀ ਗਲੀ ਤੇ ਕੀੜੇ ਚਲ ਜਾਣ ਸੀਵਰਮੈਨ ਇੱਕ ਐਜਾ ਬੰਦਾ ਗੱਟਰ ਦੇ ਵਿੱਚ ਵੱੜਦਾ ਹੀ ਉਹ ਮਰ ਵੀ ਸਕਦਾ ਗੈਸ ਵੀ ਆਂਦੀ ਸਭ ਕੁਝ ਹੁੰਦਾ ਨਾ ਪਰ ਉਹਦੇ ਨਾਲ ਕੋਈ ਉਹ ਨਹੀਂ ਕਰਦਾ ਪਰ ਇਹ ਬੰਦੇ ਨੇ ਜਾ ਕੇ ਉੱਥੇ ਤੀਜੀ ਗਲੀ ਤੇ ਜਾ ਕੇ ਪੰਗਾ ਪਾਇਆ ਤੇ ਹੁਣ ਕੀ ਅਸੀਂ ਇਨਸਾਫ ਚਾਹਦੇ ਗੋਡੇ ਫੜ ਕੇ ਪੈਰ ਫੜੜੇਗਾ ਤਾਂ ਹਟਣ ਦੇਵੋਗੇ ਔਰ ਗਲੀਏ ਸਫਾਈ ਨਹੀਂ ਆਉਣ ਦੇਣੀ ਜਦ ਤੱਕ ਜੇ ਅਸੀਂ ਕਿਉਂਕਿ ਸਾਡੇ ਹੋਰ ਵੀ ਮੁਲਾਜ਼ਮ ਨੇ ਹੋਰ ਪਾਸੇ ਵੀ ਕੋਈ ਸਾਡ ਨੂੰ ਆਤਮਾ ਆਏਗਾ ਸਰ ਥਾਣੇ ਰਿਪੋਰਟ ਲਿਖਾ ਦਿੱਤੀ ਅਸੀਂ ਸਰ ਜੋ ਇਸ ਅੱਛੋ ਗਾਣੇ ਕੋ ਉਸੇ ਤੋਂ ਚੱਲਾਂਗੇ ਜੀ ਅੱਜ ਸਾਡੇ ਮੁਲਾਜ਼ਮ ਸਾਥੀ ਜਿਹੜੇ ਨੇ ਭਰਾੜੇ ਸਾਡੇ ਕੋਈ ਇਸ ਨਗਰ ਵਿੱਚ ਗਲੀ ਦੇ ਵਿੱਚ ਕੰਮ ਕਰ ਰਹੇ ਸੀ ਇੱਥੇ ਦੇ ਕੋਈ ਸ਼ਰਾਰਤੀ ਅਨਸਰ ਦੇ ਅਵਤਾਰ ਸਿੰਘ ਨਾਂ ਦੇ ਮੇਰੇ ਕੋਲ ਜੱਟੇ ਬੰਦੇ ਨੇ ਸ਼ਾਇਦ ਉਹ ਆਪਣੇ ਆਪ ਨੂੰ ਮੁਲਾਜ਼ਮ ਨੇ ਉਹਨਾਂ ਨੇ ਸਾਡੇ ਮੁਲਾਜ਼ਮਾਂ ਨਾਲ ਉਹਨਾਂ ਨੇ ਜਾਤੀ ਸੂਚਕ ਉਹਨਾਂ ਨੂੰ ਗਾਲਾਂ ਕੱਢੀਆਂ ਅਤੇ ਕੰਮ ਕਰਨ ਤੋਂ ਰੋਕਿਆ ਨਾ ਕੰਮ ਕਰਨ ਦੇ ਵਿੱਚ ਡਿਊਟੀ ਦੇ ਟਾਈਮ ਵਿਘਨ ਪਾਇਆ ਤੇ ਉਹਨਾਂ ਨੂੰ ਹੱਥ ਉਹਨਾਂ ਦੇ ਹੱਤਾ ਪਾਈ ਕਰੀ ਉਹਨਾਂ ਨੇ ਇੱਕ ਤਾਂ ਸਾਡਾ ਮਜ਼ਦੂਰ ਸਾਡਾ ਜਿਹੜਾ ਸਫਾਈ ਸੈਣੀਕ ਆ ਸਾਡਾ ਸੇਵਮੈਂਟ ਭਰਾ ਵਾ ਇੰਨੀ ਗਰਮੀ ਦੇ ਵਿੱਚ ਮਿਹਨਤ ਨਾਲ ਕੰਮ ਕਰਦਾ ਵਾ ਦੁਨੀਆ ਦਾ ਸਭ ਤੋਂ ਥੱਲੜਾ ਕੀਤਾ ਵਾ ਜਿੱਥੇ ਸਾਡਾ ਸਮਾਜ ਕੰਮ ਕਰਦਾ ਵਾ ਇਹ ਲੋਕ ਜਿਹੜੇ ਅੱਜ ਗਾਲ੍ਹਾਂ ਕੱਢਦੇ ਨੇ ਜਿਹੜੇ ਸਾਡੇ ਮੁਲਾਜ਼ਮ ਨੂੰ ਹੱਥ ਪਾਉਂਦੇ ਨੇ ਇਹ ਕੰਮ ਕਰਕੇ ਦੇਖਣ ਇੱਕ ਦਿਨ ਸੇਵਮੈਂਟ ਚ ਵੜ ਕੇ ਦੇਖਣ ਇੱਕ ਦਿਨ ਝਾੜੂ ਮਾਰ ਮਾਰ ਕੇ ਦੇਖਣ ਇਹ ਲੋਕਾਂ ਨੂੰ ਕੀ ਪਤਾ ਵੀ ਇਹ ਲੋਕ ਕਿਵੇਂ ਮਿਹਨਤ ਕਰਦੇ ਨੇ ਇਹ ਵਰਗੇ ਅਹਜੇ ਕੁੱਤੇ ਜਿਹੜੇ ਇਨਸਾਨ ਨੇ ਜਿਨ੍ਹਾਂ ਨੇ ਸਾਡੀ ਮਦਦ ਤਾਂ ਕੀ ਕਰਨੀ ਆ ਸਾਨੂੰ ਸ਼ਾਬਾਸ਼ੀ ਤਾਂ ਕੰਮ ਕਰ ਦਿਓ ਉੱਤੇ ਹੀ ਲੋਗ ਇਹ ਹੱਥ ਬੰਨਦੇ ਨੇ ਸਾਨੂੰ ਜਾਤੀ ਸੂਚਕ ਗਾਲਾ ਕੱਢਦੇ ਨੇ ਅਸੀਂ ਥਾਣੇ ਦਰਖਾਸਤ ਦੇ ਦਿੱਤੀ ਆ ਕੂੜਾ ਇੱਥੇ ਸਿਰਦੇ ਇੱਕ ਮਹੀਨਾ ਸਾਡਾ ਕੋਈ ਵੀ ਸਵੈ ਸੈਨਿਕ ਕੋਰੇ ਕੰਮ ਨਹੀਂ ਕਰੂਗਾ ਇਹ ਗੰਦਵਾ ਜਿਹੜਾ ਇਦਾਂ ਹੀ ਪਿਆ ਰਹੂਗਾ ਤਾਂ ਜੋ ਹੋਰ ਲੋਕਾਂ ਨੂੰ ਵੀ ਅਕਲ ਆਵੇ ਉਹ ਵੀ ਲੋਕ ਜਿਹੜੇ ਨੇ ਜਿਹੜੇ ਦੇਖਦੇ ਨੇ ਉਹਨਾਂ ਨੂੰ ਵੀ ਅਕਲ ਆਵੇ ਵੀ ਕਿਵੇਂ ਸਫਾਈ ਸਾਇਨਿਕ ਨੂੰ ਡਿਊਟੀ ਦੇ ਟਾਈਮ ਕਿਵੇਂ ਬੋਲਿਆ ਜਾਂਦਾ ਵਾ ਧੰਨਵਾਦ ਭੱਲੇ ਮੱਲੇ ਵਾਸਤੇ ਇਹ ਬਰਸਪੋਰਟ ਹੈ ਆਪਾਂ ਨੂੰ ਬੋਲੀ ਅਸੀਂ ਮੱਲੇ ਦਾ ਕਿਸੇ ਨੂੰ ਕੋਈ ਪਰਸ਼ਾਦੀ ਨਹੀਂ ਦੇ ਰਹੇ ਜੀ ਅਸੀਂ ਕਿਸੇ ਨਾਲ ਹੋਰ ਕੁਝ ਨਹੀਂ ਕਰ ਰਹੇ ਮੱਲਾ ਖੁਦ ਇਹ ਮੌਕੇ ਦਾ ਗਵਾਹ ਵਾ ਮੱਲੇ ਵਾਲਿਆਂ ਨੇ ਖੁਦ ਦੇਖਿਆ ਵਾ ਐਮਸੀ ਸਾਹਿਬ ਮੌਕੇ ਤੇ ਜਿਹੜੇ ਬਾਬਾ ਜੀ ਐਮਸੀ ਸੀ ਉਹ ਖੁਦ ਗਵਾਹ ਨੇ ਨੀਨੂ ਜੀ ਖੜੇ ਨੇ ਐਮਸੀ ਸਾਹਿਬ ਇਹਨਾਂ ਨੇ ਖੁਦ ਮੌਕੇ ਦੇ ਦੇਖਿਆ ਨੇ ਖੁਦ ਉਹ ਬੰਦੇ ਨੂੰ ਸਮਝਾਇਆ ਵੀ ਪਰ ਉਹਦੇ ਕੰਨੀ ਜੂਣੀ ਸਿਰਕੀ ਹੈਗੀ ਉਹ ਆਪਣੀ ਜਿਹੜੀ ਜ਼ੁਬਾਨ ਤੋਂ ਤਸ ਤੋਂ ਮਸ ਨਹੀਂ ਹੋਇਆ ਉਹਨੇ ਉਹੀ ਬੋਲੀ ਰੱਖੀ ਅੱਜ ਸ਼ਹੀਦ ਭਗਤ ਸਿੰਘ ਕਲੋਨੀ ਚ ਸਵਰੇ ਸਿਵਰੇਮੈਨ ਸਾਡੇ ਇਕ ਰਮ ਜੂਣੀ ਇਹਦੇ ਨਾਲ ਸਾਰੇ ਹਨੀ ਇਹ ਲੱਗੇ ਦੀ ਜਿਹੜੇ ਮੇਨ ਹਾਲ ਨੇ ਸੀਵਰੇਜ ਦੀ ਕਾਫੀ ਦਿਨ ਤੋਂ ਦਿੱਕਤ ਆ ਰਹੀ ਸੀ ਬਾਬਾ ਜੀ ਦਾ ਬਾੜਾ 17 ਨੰਬਰ ਇਹ ਨਾਲ ਹੀ 18 ਨੰਬਰ ਪੈਂਦਾ ਵਾ ਉਥੇ ਸਫਾਈ ਕਰਨ ਲੱਗੇ ਸੀਵਰੇਮੈਨ ਔਰ ਸੀਵਰੇਮੈਨ ਨੇ ਜੋ ਸਫਾਈ ਕਰਨ ਦੀ ਗੇਟ ਦੇ ਮੂਹਰੇ ਥੋੜਾ ਬਹੁਤਾ ਗੰਦ ਸਾਈਡ ਦੇ ਉੱਤੇ ਨਿਕਲਿਆ ਹੋਣਾ ਉਸ ਕਰਕੇ ਉਸ ਪਰਿਵਾਰ ਨੇ ਇਹਨਾਂ ਦਾ ਬਦਸਲੂਕੀ ਕਰਨੀ ਛੁੱਤੀ ਪਹਿਲੇ ਪਹਿਲਾਂ ਤਾਂ ਉਹ ਗੇਟ ਦੇ ਮੂਰੇ ਬੋਲੀ ਗਏ ਨੇ ਉਹ ਤੋਂ ਬਾਅਦ ਇੱਥੋਂ ਬਦਲ ਕੇ ਉਹ ਕਾਫੀ ਦੂਰ ਤੱਕ ਸਫਾਈ ਕਰਦੇ ਚਲੇ ਗਏ ਉਹ ਤੋਂ ਬਾਅਦ ਬੜਾ ਕਟੋੜਾ ਕਾਫੀ ਦੂਰੀ ਹੈ ਜਿੱ ਤੱਕ ਉਹ ਗਏ 2-300 ਪਰਦੀ ਦੂਰੀ ਹੈਗੀ ਆ ਜਿੱਥੇ ਉੱਥੇ ਸਫਾਈ ਕਰਦੇ ਵੇਲੇ ਉੱਥੇ ਜਾ ਕੇ ਹੱਥੋ ਪਾਈ ਵੀ ਕੀਤੀ ਆ ਉਹਨਾਂ ਦਾ ਬੇਟਾ ਸੀ ਅਪਤਾਸ ਸਿੰਘ ਜੀ ਦਾ ਜੀ ਨੇ ਹੱਥੋ ਪਾਈ ਕੀਤੀ ਔਰ ਜਾਤੀ ਸ਼ੂਤਕ ਜਿਹੜੇ ਸ਼ਬਦ ਨੇ ਉਹ ਹਨੀ ਨੂੰ ਬੋਲੇ ਹੋਰ ਮਲਾਜਮ ਸੀ ਉੱਥੇ ਉਹਨਾਂ ਨਾਲ ਕਾਫੀ ਬਹਿੰਤ ਸਹੀ ਹਮਲਾ ਨਵਾਸੀ ਵੀ ਸੀ ਜਿਨ੍ਹਾਂ ਨੇ ਇਹ ਸਾਰਾ ਵਿਉਂਤ ਕੁੰਦੀ ਦੇਖੀ ਆ ਉਹ ਤੋਂ ਬਾਅਦ ਜਦੋਂ ਸ ਤੇ ਉਹਨਾਂ ਨੂੰ ਰਿਕਵੈਸਟ ਵੀ ਕੀਤੀ ਵੀ ਆਪਾਂ ਇੱਥੇ ਮਾਫੀ ਮੰਗ ਕੇ ਇਹਨਾਂ ਤੋਂ ਆਪਾਂ ਇਹਨੂੰ ਖਤਮ ਕਰੀਏ ਮੈਟਰ ਨੂੰ ਪਰ ਨਹੀਂ ਜਦੋਂ ਸਰਪੰਨ ਨੇ ਨਾ ਉਸ ਚੀਜ਼ ਨੂੰ ਮੰਨਿਆ ਤਾਂ ਅੱਗੇ ਮੁਲਾਜ਼ਮਾਂ ਨੇ ਫਿਰ ਆਪਣਾ ਜੋ ਪ੍ਰਦਰਸ਼ਨ ਸੀ ਉਹ ਕੀਤਾ ਜੋ ਅਸੀਂ ਮੁਲਾਜ਼ਮਾਂ ਦੇ ਨਾਲ ਖੜੇ ਆਂ ਜਿੱਥੇ ਮੁਲਾਜ਼ਮ ਕਹਿਣਗੇ ਅਸੀਂ ਆਪਣੇ ਮੁਲਾਜ਼ਮ ਭਾਈਚਾਰੇ ਦੇ ਨਾਲ ਆ ਕਿਉਂਕਿ ਇਹ ਸਫਾਈ ਕਰਦੇ ਨੇ ਇਹ ਸਫਾਈ ਕਰਨੀ ਖਾਸ ਤੌਰ ਤੇ ਬਹੁਤ ਬੁਰੀ ਆ ਬਹੁਤ ਦੁਖਦਾਈ ਹੁੰਦਾ ਜਦੋਂ ਆਪ ਕਈ ਵਾਰ ਖੜਗੋਲ ਕਰਨਾ ਪੈਂਦਾ ਤਾਂ ਆਪਾਂ ਦਾ ਮੂੰਹ ਢੱਕ ਲੈਣੇ ਆ ਪਰ ਇਹ ਬਿਜਾਰੇ ਇਸ ਚੈਂਬਰ ਦੇ ਵਿੱਚ ਵੜਦੇ ਨੇ ਧੰਨ ਨੇ ਮੁਲਾਜ਼ਮ ਅਸੀਂ ਮੁਲਾਜ਼ਮਾਂ ਨੂੰ ਬਾਹਰ ਨਹੀਂ ਹੋ ਸਕਦੇ ਕੰਪਲੇਨ ਕਰ ਦਿੱਤੀ ਹੈ ਕੰਪਲੇਂਟ ਐਸਐਚਓ ਸਾਹਿਬ ਨੂੰ ਕਰ ਚੁੱਕੇ ਆ ਉਹ ਆਪਣੇ ਤੌਰ ਤੇ ਜੋ ਕਾਰਵਾਈ ਕਾਨੂੰਨੀ ਤੌਰ ਤੇ ਕਰਨਗੇ ਲੇਕਿਨ ਪ੍ਰਸ਼ਾਸਨ ਨੂੰ ਅਸੀਂ ਸਾਰਿਆਂ ਨੂੰ ਚੇਤਾਵਨੀ ਦੇ ਚੁੱਕੇ ਆ ਅਗਰ ਕਿਸੇ ਮੁਲਾਜ਼ਮ ਦੇ ਨਾਲ ਧੱਕਾ ਹੋਊਗਾ ਤਾਂ ਪੂਟਰ ਮੁਲਾਜ਼ਮ ਜੁਨੀਆ ਵਿੱਚ ਖੜੀ ਆ ਔਰ ਕਾਉਂਸਲਰ ਸਾਹਿਬਾਨ ਵੀ ਉਹਨਾਂ ਨਾਲ ਸਾਥ ਦੇ ਆ ਵੀ ਦੇਖੋ ਐਕਚੁਅਲੀ ਜੋ ਇਹਨਾਂ ਨੇ ਅੱਜ ਕੀਤਾ ਮੈਂ ਇਹਨਾਂ ਦੀ ਸਖਸ਼ਤਾ ਦੀ ਜ਼ਿੰਦਾ ਕਰਦੀ ਆ ਕਿਉਂਕਿ ਦੇਖੋ ਮੁਲਾਜ਼ਮਾਂ ਦੀ ਇਹਨਾਂ ਦੀ ਤਾਂ ਰਿਸਪੈਕਟ ਕਰਨੀ ਚਾਹੀਦੀ ਆ ਕਿਉਂਕਿ ਇੰਨੀ ਗਰਮੀ ਦੇ ਵਿੱਚ ਤਾਂ ਐਮਸੀ ਸਾਹਿਬ ਨੇ ਦੱਸਿਆ ਸਾਰਿਆਂ ਨੇ ਸੱਬਲਰਾਮ ਜੀ ਨੇ ਦੱਸਿਆ ਵੀ ਇੰਨੀ ਗਰਮੀ ਦੇ ਵਿੱਚ ਕੌਣ ਚੈਂਬਰਾਂ ਦੇ ਵਿੱਚ ਵੜ ਕੇ ਇਹਨਾਂ ਗੰਦ ਸਾਫ਼ ਕਰਦਾ ਜੇ ਲੋਕਾਂ ਨੂੰ ਇੰਨਾ ਆਂਦਾ ਇਹਨਾਂ ਤੋਂ ਤਾਂ ਖੁਦ ਚੈਂਬਰ ਵਿੱਚ ਵੜ ਕੇ ਆਪਣੇ ਘਰ ਦਾ ਗੰਦ ਆਪ ਕੱਢ ਲੈਣ ਠੀਕ ਹੈ ਇਹਨਾਂ ਉਹ ਸਾਡੇ ਲਈ ਤਾਂ ਅਸੀਂ ਤਾਂ ਇਹਨਾਂ ਦੀ ਇੱਜ਼ਤ ਕਰਦੇ ਹਾਂ ਜੀ ਅਸੀਂ ਤਾਂ ਮੁਲਾਜ਼ਮ ਯੂਨੀਅਨ ਦੇ ਨਾਲ ਆ ਵਾਰਡ ਨੰਬਰ 17 18 ਕੀ ਮੈਂ ਤਾਂ ਸਾਰੇ ਖੰਨੇ ਦੇ ਮੁਲਾਜ਼ਮਾਂ ਦੇ ਨਾਲ ਆ ਜਿਹੜਾ ਵੀ ਕੋਈ ਕਿਸੇ ਮੁਲਾਜ਼ਮ ਦੇ ਨਾਲ ਵਧੀ ਕੀ ਕਰੇਗਾ ਅਸੀਂ ਤਾਂ ਹਮੇਸ਼ਾ ਮੁਲਾਜ਼ਮਾਂ ਨਾਲ ਖੜਾਂਗੇ ਅਸੀਂ ਇਸ ਬੰਦੇ ਦੇ ਖਿਲਾਫ ਆ ਦੇਖੋ ਸੌਰੀ ਫੀਲ ਕਰ ਲੈਂਦੇ ਚਲੋ ਜੇ ਇਹਨਾਂ ਨੇ ਥੋੜਾ ਉਹਨਾਂ ਦੇ ਗੇਟ ਅੱਗੇ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਗੇਟ ਅੱਗੇ ਉਹ ਆ ਗਿਆ ਸੀ ਗੰਦ ਮੱਡ ਵਗੈਰਾ ਤੇ ਮੈਂ ਉਹਨਾਂ ਨੂੰ ਕ ਰਿਸਪੈਕਟਫੁਲੀ ਤੁਸੀਂ ਕਹਿ ਦਿੰਦੇ ਵੀ ਬੇਟੇ ਇਹਨਾਂ ਨੂੰ ਸਾਈਡ ਤੇ ਕਰ ਦਿਓ ਕਰ ਦਿੰਦੇ ਬਟ ਇਹਨਾਂ ਨਾਲ ਬਹਿਸ ਬਾਜੀ ਜਾਂ ਹੱਥੋਪਾਈ ਕਰਨ ਦੀ ਕੋਈ ਲੋੜ ਨਹੀਂ ਸੀ ਉੱਥੇ ਜਾ ਕੇ ਇਹਨਾਂ ਦਾ ਕਾਫੀ ਜ਼ਿਆਦਾ ਝਗੜਾ ਪਤਿਆ ਤੇ ਹਾਂਜੀ ਮਹੱਲਾ ਨਿਵਾਸੀ ਸਾਰੇ ਨੂੰ ਪਤਾ ਹੈਗਾ ਆ ਉਹ ਲੇਡੀਜ਼ ਖੜੀਆਂ ਨੇ ਮੱਲੇ ਕਈਆਂ ਹੋਰ ਸਭ ਨੂੰ ਪਤਾ ਜੀ ਸਭ ਨੂੰ ਪਤਾ ਸਾਰੇ ਨਾਲ ਨੇ ਇਸ ਚੀਜ਼ ਦੇ ਸਾਰੇ ਇਸ ਚੀਜ਼ ਉਹ ਵੀ ਦੇਖੋ ਚਲੋ ਜਨਨ ਨੇ ਕੰਮ ਕੀਤਾ ਇਹਨਾਂ ਦਾ ਚੱਲ ਐਤਾ ਨਹੀਂ ਮਤਲਬ ਇਸ ਬਿਹੇਵ ਨਹੀਂ ਸੀ ਇਹਨਾਂ ਦੇ ਨਾਲ ਕਰਨਾ ਚਾਹੀਦਾ ਇਹ ਵੀ ਇਨਸਾਨ ਨਹੀਂ ਐਤਾ ਥੋੜੀ ਹੈ ਕਿ ਜੇ ਚੈਂਬਰਾਂ ਦਾ ਜੋ ਕਰਦੇ ਤਾਂ ਇਹ ਬੰਦੇ ਹੀ ਨਹੀਂ ਐਗੇ ਇਨਸਾਨ ਨਹੀਂ ਆ ਠੀਕ ਹੈ ਇਸ ਕਰਕੇ ਮੈਂ ਮੈਸੇਜ ਦੀ ਪਹੁੰਚਾ ਦੰਿੰਦਾ ਕਰਦੀ ਆ ਜੋ ਉਹਨਾਂ ਨੇ ਇਹਨਾਂ ਦੇ ਨਾਲ ਬਿਸਬਿਹੇਵ ਕੀਤਾ ਅਸੀਂ ਮੁਲਾਜ਼ਮ ਯੂਨੀਅਨ ਦੇ ਨਾਲ